ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਇਆ ਜੀ ਨਵੀਂ ਵੀਡੀਓ ਦੇ ਨਾਲ ਤੇ ਅੱਜ ਜਿਹੜੀ ਗੱਲਬਾਤ ਕਰਨੀ ਆ ਉਹ ਵੀ ਤੁਹਾਨੂੰ ਬਹੁਤ ਪਸੰਦ ਆਊਗੀ। ਉਹੀ ਗੱਲਾਂ ਬਾਤਾਂ ਹੋਣਗੀਆਂ, ਤੁਹਾਨੂੰ ਉਹ ਸੁਣਦੇ ਹੋਏ ਲੱਗੂਗਾ ਕਿ ਸੋਸ਼ਲ ਮੀਡੀਆ ਤੇ ਪੋਜ਼ਿਟਿਵਿਟੀ ਵੀ ਹੈਗੀ ਆ, ਇਕੱਲੀ ਨੈਗੇਟਿਵਿਟੀ ਲਈ ਸੋਸ਼ਲ ਮੀਡੀਆ ਨਹੀਂ ਬਣਿਆ। ਸੋ ਕੋਸ਼ਿਸ਼ ਇਹੀ ਆ ਜੀ, ਦੇਖੋ ਮੈਂ ਤਾਂ ਇੱਕ ਸੱਚਾਈ ਤੁਹਾਨੂੰ ਅੱਜ ਦੱਸਣੀ ਚਾਹੁੰਦਾ ਕਿ ਜਦੋਂ ਮੈਂ ਉਦਾਸ ਹੁੰਨਾ ਤੇ ਜਦੋਂ ਮੈਨੂੰ ਲੱਗਦਾ ਕਿ ਮੈਂ ਥੋੜ੍ਹਾ ਜਿਹਾ ਸਟ੍ਰੈਸ ਫੀਲ ਕਰ ਰਿਹਾ ਵਾਂ, ਤਾਂ ਆਹ ਰਿਕਾਰਡਿੰਗ ਕਰ ਲੈਂਦਾ ਹੁੰਨਾ। ਰਿਕਾਰਡਿੰਗ ਕਰਦੇ ਕਰਦੇ ਮੇਰਾ ਗੁਬਾਰ ਨਿਕਲ ਹੀ ਜਾਂਦਾ ਵਾ, ਉਹ ਗੱਲਾਂ ਜਿਹੜੀਆਂ ਦਿਲੋਂ ਨਿਕਲਦੀਆਂ ਨੇ ਤੇ ਮੈਂ ਬਿਲਕੁਲ ਸ਼ਾਂਤ ਸਕੂਨ ਮਹਿਸੂਸ ਕਰਦਾ ਵਾਂ। ਇਹਦੇ ਵਿੱਚ ਇਤਰਾਜ਼ ਵੀ ਕੀ ਆ? ਦੇਖੋ, ਨਾ ਤਾਂ ਮੈਂ ਆਪਣੇ ਆਪ ਨੂੰ ਕਹਿਣਾ ਵਾਂ ਕਿ ਮੈਂ ਕੋਈ motivational speaker ਆ, ਨਾ ਮੈਂ ਕੋਈ ਲਾਈਫ ਕੋਚ ਆ। ਇਹ ਤਾਂ ਆਮ ਜਿਹੀਆਂ ਗੱਲਾਂ ਬਸ ਵੈਸੇ ਹੀ ਬੈਠੇ ਬੈਠੇ ਤੁਹਾਡੇ ਨਾਲ ਕਰ ਲਈਦੀਆਂ। ਮੈਂ ਕੋਈ ਕਾਉਂਸਲਿੰਗ ਨਹੀਂ ਕਰਦਾ, ਕੋਈ ਉਹਦੀ ਪੇਮੈਂਟ ਲੈ ਕੇ ਲੋਕਾਂ ਦੀ ਮੈਂ ਜ਼ਿੰਦਗੀ ਨਹੀਂ ਸਵਾਰ ਰਿਹਾ। ਸੋ ਬਸ ਇਹ ਵੈਸੇ ਹੀ ਇੱਕ ਕਹਿ ਲਓ ਚਾਅ ਪੂਰਾ ਕਰ ਰਿਹਾ ਵਾਂ। ਕੋਈ ਬਹੁਤਾ ਪੈਸਾ ਵੀ ਜੇ ਤੁਹਾਨੂੰ ਲੱਗਦਾ ਫੇਸਬੁੱਕ, YouTube ਤੋਂ ਇਹ ਜਿਹੜੇ ਕਨਸੈਪਟ ਨੇ ਨਾ ਮੋਟੀਵੇਸ਼ਨਲ, ਇਹਨਾਂ ਤੋਂ ਬਹੁਤੀ ਕਮਾਈ ਨਹੀਂ ਹੈਗੀ। ਬਸ ਕਹਿ ਲਓ ਕਿ ਦਿਲ ਨੂੰ ਚੰਗਾ ਲੱਗਦਾ ਤਾਂ ਕਰ ਲਈਦਾ। ਪਰ ਫਿਰ ਵੀ ਬਹੁਤ ਕੁਝ ਸੁਣਨਾ ਪੈ ਜਾਂਦਾ। ਕਈ ਵਾਰੀ ਲੋਕ ਕਹਿ ਦਿੰਦੇ ਨੇ ਗਿਆਨ ਦੇਣ ਆ ਗਏ ਜੀ, ਆਪ ਪਤਾ ਨਹੀਂ ਆਪਣੀ ਜ਼ਿੰਦਗੀ 'ਚ ਕਿੱਦਾਂ ਦੇ ਹੋਣਗੇ। ਸੋ ਇੱਕ ਗੱਲ ਮੈਂ ਹੋਰ ਵੀ ਕਹਿਣਾ ਚਾਹੁੰਦਾ, ਇੱਥੇ ਪਰਪੱਕ ਤਾਂ ਕੋਈ ਵੀ ਨਹੀਂ ਆ, ਸੰਪੂਰਨ ਕੋਈ ਵੀ ਨਹੀਂ ਆ। ਜੇ ਮੈਂ ਕਹਿ ਦੇਵਾਂ ਮੈਂ ਇਹ ਗੱਲਾਂ ਕਰਦਾ, ਮੈਂ ਹਮੇਸ਼ਾ ਖੁਸ਼ ਰਹਿੰਦਾ, ਨਹੀਂ। ਸੁੱਖ ਦੁੱਖ ਤਾਂ ਹਰ ਇਨਸਾਨ ਨੂੰ ਆਉਣੇ ਆ, ਇਹ ਤਾਂ ਕੁਦਰਤੀ ਪ੍ਰੋਸੈਸ ਆ, ਹਰ ਇਨਸਾਨ ਨੂੰ ਉਹਦੇ ਵਿੱਚੋਂ ਲੰਘਣਾ ਪੈਣਾ। ਕਦੇ ਖੁਸ਼ੀ ਆ, ਕਦੇ ਗਮ ਆ, ਸੁੱਖ ਆ ਤੇ ਦੁੱਖ ਆ। ਸੋ ਚਲੋ ਅੱਜ ਦੇ ਵਿਸ਼ੇ ਤੇ ਆਉਣਾ ਜੀ, ਇੰਟਰੋ ਥੋੜ੍ਹੀ ਜਿਹੀ ਲੰਬੀ ਹੋ ਗਈ, ਮਾਫੀ ਚਾਹੁੰਦਾ। ਅੱਜ ਦਾ ਵਿਸ਼ਾ ਵਾ ਕਿ ਜ਼ਿੰਦਗੀ 'ਚ ਤਿੰਨ ਕੰਮ ਕਦੇ ਨਾ ਕਰਿਓ, ਹੋਰ ਜੋ ਮਰਜ਼ੀ ਕਰ ਲਿਓ ਪਰ ਆਹ ਤਿੰਨ ਕੰਮ ਨਾ ਕਰਿਓ। ਕਿਹੜੇ ਨੇ ਉਹ ਤਿੰਨ ਕੰਮ? ਤੇ ਜੇ ਇਹ ਤੁਸੀਂ ਕੀਤੇ ਤਾਂ ਤੁਹਾਡੀ ਜ਼ਿੰਦਗੀ 'ਚ ਸ਼ਾਂਤੀ ਸਕੂਨ ਨਹੀਂ ਲੱਭਣਾ ਤੁਹਾਨੂੰ, ਤੁਸੀਂ ਤਬਾਹੀ ਦੇ ਰਸਤੇ ਵੱਲ ਜਾ ਸਕਦੇ ਹੋ। ਆਜੋ ਸ਼ੁਰੂ ਕਰਦੇ ਹਾਂ ਵੀਡੀਓ। ਪਹਿਲਾ ਕੰਮ ਨਾ ਕਰਿਓ ਜੀ ਹੰਕਾਰ, ਇਹ ਤੁਹਾਨੂੰ ਡੋਬ ਦੂਗਾ। ਹੰਕਾਰ ਕਿਸੇ ਵੀ ਤਰ੍ਹਾਂ ਦਾ ਹੋ ਸਕਦਾ। ਤੁਹਾਨੂੰ ਆਪਣੇ ਹੁਸਨ ਤੇ ਬਹੁਤ ਮਾਣ ਆ, ਤੁਹਾਨੂੰ ਲੱਗਦਾ ਵੀ ਮੈਂ ਬਹੁਤ ਸੋਹਣਾ ਵਾਂ ਜਾਂ ਬਹੁਤ ਸੋਹਣੀ ਆ, ਵੀ ਮੈਂ ਜਿਹਨੂੰ ਵੀ ਚਾਹਾਂ ਉਹਨੂੰ ਇੰਪ੍ਰੈਸ ਕਰ ਸਕਦਾ ਜਾਂ ਕਰ ਸਕਦੀ ਆ। ਇਹ ਤੁਹਾਡਾ ਨਹੀਂ ਆ, ਇਹ ਤਾਂ ਤੁਹਾਨੂੰ ਪਰਮਾਤਮਾ ਨੇ ਦਿੱਤਾ ਨਾ ਹੁਸਨ, ਤੁਹਾਨੂੰ ਕਾਹਦਾ ਮਾਣ ਆ? ਸੋ ਉਹਨੇ ਜੇ ਦਿੱਤਾ ਵਾ ਤੇ ਉਹ ਖੋਹ ਵੀ ਸਕਦਾ ਵਾ, ਕਦੇ ਵੀ ਇਸ ਚੀਜ਼ ਦਾ ਮਾਣ ਨਹੀਂ ਕਰਨਾ। ਪੈਸੇ ਦਾ ਹੰਕਾਰ ਹੋ ਸਕਦਾ, ਤੁਹਾਨੂੰ ਆਪਣੀ ਤਾਕਤ ਤੇ ਹੰਕਾਰ ਆ, ਭਾਵੇਂ ਉਹ ਤੁਹਾਡੀ ਸਰੀਰਕ ਤਾਕਤ ਆ ਤੇ ਭਾਵੇਂ ਤੁਹਾਨੂੰ ਲੱਗਦਾ ਕਿ ਮੇਰੇ ਬੜੇ ਲਿੰਕ ਨੇ ਯਾਰ, ਮੈਂ ਤਾਂ ਜਦੋਂ ਵੀ ਚਾਹਾਂ ਤੇ ਜਿੱਥੋਂ ਵੀ ਚਾਹਾਂ ਮੈਂ ਨਿਕਲ ਸਕਦਾ, ਬਹੁਤ ਵੱਡੀ ਮੁਸੀਬਤ ਆ ਜੇ ਮੈਂ ਉਹਦੇ ਵਿੱਚੋਂ ਵੀ ਨਿਕਲ ਸਕਦਾ, ਮੈਨੂੰ ਤਾਂ ਇੰਨੇ ਲੋਕ ਜਾਣਦੇ ਨੇ। ਉਹਦਾ ਹੰਕਾਰ ਕਾਹਦਾ? ਤੁਹਾਨੂੰ ਦੁਨੀਆ ਤੇ ਲੋਕ ਜਿੰਨੇ ਮਰਜ਼ੀ ਜਾਣਦੇ ਹੋਣ, ਜਦੋਂ ਉਹਨੇ ਆਪਣੀ ਗੇਮ ਘੁਮਾਉਣੀ ਆ ਨਾ, ਫਿਰ ਕੋਈ ਕੰਮ ਨਹੀਂ ਆਉਣਾ ਤੁਹਾਡੇ, ਭਾਵੇਂ ਜਿੱਥੇ ਤੱਕ ਮਰਜ਼ੀ ਫੋਨ ਲਾ ਲਿਓ। ਤੇ ਜਦੋਂ ਉਹ ਫੈਸਲੇ ਸੁਣਾਉਂਦਾ ਨਾ ਪਰਮਾਤਮਾ, ਫਿਰ ਜੱਜ ਵੀ ਫੇਲ ਹੋ ਜਾਂਦੇ ਨੇ। ਇਹ ਇੱਕ ਸੱਚਾਈ ਆ ਜੀ, ਤੁਸੀਂ ਸਹਿਮਤ ਹੋਵੋਗੇ।
ਦੂਜਾ ਕੰਮ ਨਾ ਕਰਿਓ ਜੀ, ਕਿਸੇ ਦੀ ਕਦੇ ਬੇਇੱਜ਼ਤੀ ਨਾ ਕਰਿਓ। ਇਹਦੇ ਨਾਲ ਹੀ ਮੈਂ ਐਡ ਕਰੂੰਗਾ ਕਿ ਕਿਸੇ ਦੀ ਬੇਕਦਰੀ ਵੀ ਨਾ ਕਰਿਓ, ਨਾ ਬੇਇੱਜ਼ਤੀ ਨਾ ਬੇਕਦਰੀ। ਬੇਇੱਜ਼ਤੀ ਕਿਵੇਂ? ਕਿ ਆਪਾਂ ਹਰ ਸਮੇਂ ਕਿਸੇ ਦਾ ਮਜ਼ਾਕ ਉਡਾਈ ਜਾਂਦੇ ਹਾਂ, ਆਪਾਂ ਹਰ ਸਮੇਂ ਕਿਸੇ ਨੂੰ ਤਾਨੇ ਮਾਰੀ ਜਾਂਦੇ ਹਾਂ, ਮਿਹਣੇ ਮਾਰੀ ਜਾਂਦੇ ਹਾਂ ਵੀ ਤੂੰ ਜ਼ਿੰਦਗੀ 'ਚ ਕੁਝ ਵੀ ਨਹੀਂ ਕਰ ਸਕਦਾ, ਤੇਰੀ ਕਿੱਥੇ ਔਕਾਤ ਆ। ਮਤਲਬ ਇਹ ਵੀ ਤੁਹਾਡਾ ਇੱਕ ਹੰਕਾਰ ਦਾ ਹੀ ਰੂਪ ਆ ਨਾ, ਹੰਕਾਰ ਦਾ ਹੀ ਹਿੱਸਾ ਵਾ। ਕਦੋਂ ਤੁਹਾਡੇ ਤੇ ਕਿਹੜਾ ਸਮਾਂ ਆ ਜੇ ਤੁਹਾਨੂੰ ਨਹੀਂ ਪਤਾ, ਤੇ ਉਹ ਬੰਦੇ ਨੂੰ ਜਿਹਨੂੰ ਤੁਸੀਂ ਤਾਨੇ ਮਾਰਨ ਲੱਗੇ ਹੋ, ਜਿਹਦਾ ਤੁਸੀਂ ਮਜ਼ਾਕ ਬਣਾ ਰਹੇ ਹੋ, ਭਾਵੇਂ ਉਹਦੀ ਉਹਦੀ ਬਾਡੀ ਨੂੰ ਲੈ ਕੇ ਮਜ਼ਾਕ ਬਣਾ ਰਹੇ ਹੋ, ਉਹਦੀ ਕਾਬਲੀਅਤ ਨੂੰ ਲੈ ਕੇ ਬਣਾ ਰਹੇ ਹੋ, ਉਹਦੀ ਉਹਦੀ ਫੇਸ ਬਿਊਟੀ ਨਹੀਂ ਹੈ ਉਹਨੂੰ ਲੈ ਕੇ ਤੁਸੀਂ ਮਜ਼ਾਕ ਬਣਾਈ ਜਾਂਦੇ ਹੋ, ਤਾਂ ਆਪਣੇ ਦਿਨਾਂ ਦਾ ਵੀ ਇੰਤਜ਼ਾਰ ਕਰਿਓ। ਤੇ ਬੇਕਦਰੀ ਆ ਜਿਹੜੀ ਕਿ ਤੁਹਾਨੂੰ ਕੋਈ ਬਹੁਤ ਰਿਸਪੈਕਟ ਦੇਈ ਜਾਂਦਾ, ਇੱਜ਼ਤ ਦੇਈ ਜਾਂਦਾ, ਤੇ ਤੁਸੀਂ ਉਹਦਾ ਫਾਇਦਾ ਚੱਕ ਰਹੇ ਹੋ, ਤੁਸੀਂ ਉਹਨੂੰ ਪੂਰਾ ਐਨ ਸਿਰ ਤੇ ਲੈ ਕੇ ਹਾਵੀ ਕਰ ਲਿਆ ਵੀ ਉਹਦਾ ਮੇਰੇ ਬਿਨਾਂ ਸਰਦਾ ਹੀ ਨਹੀਂ, ਵੀ ਉਹ ਤਾਂ ਹੁਣ ਮੇਰੇ ਹੱਥ ਦੀ ਸ਼ਾਇਦ ਕਠਪੁਤਲੀ ਬਣ ਗਿਆ ਜਾਂ ਬਣ ਗਈ। ਤਾਂ ਇਹ ਵੀ ਕੁਝ ਨਹੀਂ ਪਤਾ ਕਦੋਂ ਤੁਸੀਂ ਕਿਹਦੇ ਹੱਥਾਂ ਦੀ ਕਠਪੁਤਲੀ ਬਣ ਜਾਣਾ ਵਾ। ਸੋ ਪਰਮਾਤਮਾ ਤੋਂ ਡਰ ਕੇ ਰਹਿਣਾ ਚਾਹੀਦਾ ਸਾਨੂੰ। ਹੁਣ ਆਉਂਦਾ ਜੀ ਤੀਜਾ ਕੰਮ ਜਿਹੜਾ ਨਹੀਂ ਕਰਨਾ, ਉਹੀ ਗੱਲ ਆ ਗਈ ਜਿਹੜੀ ਅਕਸਰ ਮੇਰੀਆਂ ਵੀਡੀਓਜ਼ ਦੇ ਵਿੱਚ ਆ ਜਾਂਦੀ ਆ, ਕਿਸੇ ਤੋਂ ਉਮੀਦ ਨਹੀਂ ਕਰਨੀ। ਇਹ ਵੀ ਤੁਹਾਨੂੰ ਤਬਾਹ ਕਰ ਦੂਗੀ। ਤੁਸੀਂ ਬਹੁਤ ਜ਼ਿਆਦਾ ਕਿਸੇ ਤੋਂ ਨਾ ਆਸ ਰੱਖੀ ਹੋਈ ਆ ਵੀ ਉਹ ਮੇਰਾ ਬਹੁਤ ਕਰਦਾ, ਵੀ ਮੇਰੇ ਨਾਲ ਉਹ ਤਾਂ ਇੱਕ ਆਵਾਜ਼ ਮਾਰੂ ਖੜ੍ਹ ਜੂ ਆ ਕੇ, ਪਰ ਜਦੋਂ ਉਹਨੇ ਨਹੀਂ ਖੜਨਾ ਫਿਰ ਤੁਹਾਡੀ ਕੀ ਹਾਲਤ ਹੋਣੀ ਆ, ਕਦੇ ਸੋਚਿਆ? ਜਾਂ ਜਿਹਨੇ ਇਹ ਚੀਜ਼ ਹੰਢਾ ਲਈ ਉਹਨੂੰ ਪਤਾ ਹੋਊਗਾ ਕਿ ਉਸ ਸਮੇਂ ਦਿਲ ਤੇ ਬੀਤਦੀ ਕੀ ਆ। ਜਿਹਨੂੰ ਇੰਨਾ ਉੱਚਾ ਰੁਤਬਾ ਦਿੱਤਾ ਸੀ ਤੇ ਜਿਹਨੂੰ ਅਸੀਂ ਜ਼ਿੰਦਗੀ ਦੇ ਪਤਾ ਨਹੀਂ ਕਿੰਨੇ ਸਾਲ ਕੁਰਬਾਨ ਕਰਤੇ, ਤੇ ਉਹਦਾ ਜਦੋਂ ਰੂਪ ਆਇਆ ਅਸਲੀ ਸਾਹਮਣੇ ਤੇ ਉਹਨੇ ਫਿਰ ਕੀ ਤੁਹਾਡੇ ਨਾਲ ਸਲੂਕ ਕੀਤਾ, ਉਹ ਤਾਂ ਸੱਪ ਵਾਂਗੂ ਡੰਗ ਮਾਰ ਗਿਆ ਤੁਹਾਡੇ, ਤੇ ਬਾਅਦ ਦੇ ਵਿੱਚ ਤੁਸੀਂ ਕਦੇ ਖੜ੍ਹੇ ਹੀ ਨਹੀਂ ਹੋ ਪਾਏ। ਕਿਉਂ? ਕਿਉਂਕਿ ਤੁਹਾਨੂੰ ਉਮੀਦਾਂ ਬਹੁਤ ਸੀ। ਸੋ ਕਿਸੇ ਤੋਂ ਉਮੀਦ ਰੱਖੋ ਹੀ ਨਾ, ਉਮੀਦ ਸਿਰਫ ਪਰਮਾਤਮਾ ਤੋਂ ਰੱਖੋ, ਆਪਣੇ ਆਪ ਤੋਂ ਰੱਖੋ। ਤੇ ਠੀਕ ਆ, ਮੈਂ ਨਹੀਂ ਕਹਿੰਦਾ ਵੀ ਰਿਸ਼ਤੇ ਆਪਾਂ ਨੂੰ ਜ਼ਿੰਦਗੀ 'ਚ ਆਇਆਂ ਨਿਭਾਉਣੇ ਨਹੀਂ ਚਾਹੀਦੇ, ਰਿਸ਼ਤੇ ਸਾਰੇ ਨਿਭਾਓ, ਜੋ ਤੁਹਾਡੇ ਨਾਲ ਜਿੱਦਾਂ ਦਾ ਹੈਗਾ ਉੱਦਾਂ ਦੇ ਉਹਦੇ ਨਾਲ ਬਣ ਕੇ ਰਹੋ, ਜੋ ਤੁਹਾਡੀ ਹਮੇਸ਼ਾ ਮਦਦ ਕਰਦਾ ਉਹਦੇ ਨਾਲ ਜ਼ਰੂਰ ਖੜੋ, ਉਹਦੀ ਮਦਦ ਕਰੋ। ਤੇ ਜੇ ਕੋਈ ਹਮੇਸ਼ਾ ਤੁਹਾਨੂੰ ਜਵਾਬ ਹੀ ਦੇਈ ਜਾਂਦਾ ਵਾ, ਤੁਸੀਂ ਉਹਦੀ ਮਦਦ ਕਰਦੇ ਹੋ ਪਰ ਉਹ ਆ ਕੇ ਤੁਹਾਡੇ ਨਾਲ ਕਦੇ ਵੀ ਨਹੀਂ ਖੜਦਾ, ਫਿਰ ਤੁਹਾਨੂੰ ਵੀ ਕੀ ਲੋੜ ਪਈ ਆ ਜੀ। ਇਹ ਤਰੀਕੇ ਤੁਹਾਨੂੰ ਅਪਣਾਉਣੇ ਪੈਣੇ ਆ ਜੇ ਜ਼ਿੰਦਗੀ ਸੌਖੀ ਕਰਨੀ ਆ। ਬਹੁਤ ਬਹੁਤ ਧੰਨਵਾਦ ਜੀ। ਹੋਰ ਜ਼ਿਆਦਾ ਲੰਬੀ ਚੌੜੀ ਗੱਲਬਾਤ ਨਹੀਂ ਕਰੂੰਗਾ, ਅਗਲੀ ਵੀਡੀਓ ਦੇ ਵਿੱਚ ਬਹੁਤ ਜਲਦੀ ਹਾਜ਼ਰ ਹੁੰਨਾ ਜੀ ਕੋਈ ਹੋਰ ਨਵਾਂ ਵਿਸ਼ਾ ਲੈ ਕੇ।